ਅ, ਨਮਸਕਾਰ ਦੋਸਤੋ, Truth Takers page ਤੇ ਤੁਹਾਡਾ ਸਵਾਗਤ ਆ। ਅਸੀਂ ਜਿਹੜੀ ਆ ਜਾਣਕਾਰੀ ਹਾਸ- ਅ, ਜਿਹੜੀ ਸਾਂਝੀ ਕਰ ਰਹੇ ਹਾਂ, ਉਹ ਅੱਜ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਜਿਹੜੇ ਅੱਜ ਦਸਵੀਂ ਦੇ ਨਤੀਜੇ ਜਿਹੜੇ ਘੋਸ਼ਿਤ ਕੀਤੇ ਨੇ, ਉਸ ਸੰਬੰਧੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਨਵਾਂਸ਼ਹਿਰ ਜ਼ਿਲ੍ਹੇ ਵਿੱਚ ਇਸ ਵਾਰ ਕੁੱਲ ਬਾਰਾਂ ਬੱਚਿਆਂ ਨੇ ਜਿਹੜਾ ਮੈਰਿਟ ਦੇ ਵਿੱਚ ਸਥਾਨ ਹਾਸਲ ਕੀਤਾ ਹੈ। ਸਭ ਤੋਂ ਵੱਡੀ ਗੱਲ ਹੈ ਕਿ ਬਾਰਾਂ ਦੀਆਂ ਬਾਰਾਂ ਹੀ ਜਿਹੜੀਆਂ ਲੜਕੀਆਂ ਨੇ ਜਿਨ੍ਹਾਂ ਨੇ ਮੈਰਿਟ ਦੇ ਵਿੱਚ ਸਥਾਨ ਹਾਸਲ ਕੀਤਾ ਹੈ। ਕੁੱਲ ਜਿਹੜਾ ਹੈ ਜ਼ਿਲ੍ਹੇ ਵਿੱਚ ਇਸ ਵਾਰ ਪੰਜ ਹਜ਼ਾਰ ਪੰਜ ਸੌ ਤਿਰਾਸੀ ਬੱਚਿਆਂ ਨੇ ਜਿਹੜੇ ਆ ਇਹ ਬੋਰਡ ਦੀ ਪ੍ਰੀਖਿਆ ਦਿੱਤੀ ਸੀ, ਜਿਸ ਵਿੱਚੋਂ ਪੰਜ ਹਜ਼ਾਰ ਸੱਤ ਸੌ ਤੇਈ ਬੱਚੇ ਜਿਹੜੇ ਆ ਪਾਸ ਹੋਏ ਨੇ। ਸੋ ਗੱਲ ਕਰਦੇ ਹਾਂ ਹੁਣ ਮੈਰਿਟ 'ਚ ਆਏ ਬੱਚਿਆਂ ਦੀ। ਸਭ ਤੋਂ ਜਿਹੜਾ ਪਹਿਲਾ ਸਥਾਨ ਆ, ਉਹ ਜਿਹੜਾ ਹਾਸਲ ਕੀਤਾ ਨਿਊ ਆਦਰਸ਼ ਸਕੂਲ ਸੜੋਆ ਦੀ ਛਾਤਰਾ ਗੁਰਵਿੰਦਰ ਕੌਰ ਨੇ। ਗੁਰਵਿੰਦਰ ਕੌਰ ਪੁੱਤਰੀ ਸੁਰਿੰਦਰ ਸਿੰਘ, ਇਹਨੇ ਛੇ ਸੌ ਇਕਤਾਲੀ ਅੰਕ, ਛੇ ਸੌ ਪੰਜਾਹ ਚੋਂ ਛੇ ਸੌ ਇਕਤਾਲੀ ਅੰਕ ਲੈ ਕੇ ਜ਼ਿਲ੍ਹੇ ਵਿੱਚ ਪਹਿਲਾ ਸਥਾਨ ਹਾਸਲ ਕੀਤਾ ਹੈ। ਇਸ ਤੋਂ ਅੱਗੇ ਗੱਲ ਕਰੀਏ ਸੈਂਟ ਸੋਲਜਰ ਸਕੂਲ ਕੁਲਾਮ, ਜਿਸ ਦੀ ਛਾਤਰਾ ਦੀਪਿਕਾ ਚੌਧਰੀ ਪੁੱਤਰੀ ਗੁਰਚਰਨ ਸਿੰਘ, ਇਸ ਨੇ ਛੇ ਸੌ ਚਾਲੀ ਅੰਕ ਲੈ ਕੇ ਜ਼ਿਲ੍ਹੇ ਵਿੱਚੋਂ ਦੂਜਾ ਸਥਾਨ ਹਾਸਲ ਕੀਤਾ ਹੈ। ਤੀਜੇ ਸਥਾਨ ਤੇ ਨਿਊ ਆਦਰਸ਼ ਸਕੂਲ ਦੀ ਛਾਤਰਾ ਜਸ਼ਨਪ੍ਰੀਤ ਕੌਰ ਪੁੱਤਰੀ ਗੁਰਨੇਕ ਸਿੰਘ, ਇਸ ਵੱਲੋਂ ਛੇ ਸੌ ਸੈਂਤੀ ਅੰਕ ਲੈ ਕੇ ਜਿਹੜਾ ਮੈਰਿਟ ਦੇ ਵਿੱਚ ਸਥਾਨ ਹਾਸਲ ਕੀਤਾ ਹੈ। ਚੌਥੇ ਨੰਬਰ ਤੇ ਜਿਹੜੀ ਆ ਗੌਰਮੈਂਟ ਸਕੂਲ ਮੰਡਾਲੀ ਦੀ ਛਾਤਰਾ ਟਵਿੰਕਲ ਕੌਰ ਪੁੱਤਰੀ ਕੁਲਵੰਤ ਸਿੰਘ ਰਹੀ ਹੈ। ਇਸ ਬੱਚੀ ਵੱਲੋਂ ਜਿਹੜੇ ਆ ਛੇ ਸੌ ਚੌਂਤੀ ਅੰਕ ਲੈ ਕੇ ਬੋਰਡ ਦੀ ਮੈਰਿਟ ਦੇ ਵਿੱਚ ਆਪਣਾ ਜਿਹੜਾ ਸਥਾਨ ਬਣਾਇਆ ਗਿਆ ਹੈ। ਇਸ ਤੋਂ ਅੱਗੇ ਗੱਲ ਕਰਦੇ ਹਾਂ, ਸੈਂਟ ਸੋਲਜਰ ਸਕੂਲ ਕੁਲਾਮ ਦੀ ਛਾਤਰਾ ਸੁਮਿਤੀ ਸੁਮਨ ਪੁੱਤਰੀ ਸੁਖਦੇਵ ਸਿੰਘ, ਇਸ ਵੱਲੋਂ ਛੇ ਸੌ ਤੇਤੀ ਅੰਕ ਲੈ ਕੇ ਜਿਹੜਾ ਹੈ ਜ਼ਿਲ੍ਹੇ ਵਿੱਚ ਜਿਹੜਾ ਆ ਪੰਜਵਾਂ ਜਿਹੜਾ ਰੈਂਕ ਬਣਾਇਆ ਗਿਆ ਹੈ। ਇਸ ਤੋਂ ਅੱਗੇ ਗੱਲ ਕਰਦੇ ਹਾਂ, ਸਵਾਮੀ ਰੂਪਚੰਦ ਜੈਨ ਮਾਡਲ ਸਕੂਲ ਜਿਹੜਾ ਆ ਬੰਗਿਆਂ, ਉਸ ਦੀ ਛਾਤਰਾ ਸਨੇਹਾ ਪੁੱਤਰੀ ਓਮ ਪ੍ਰਕਾਸ਼ ਵੱਲੋਂ ਜਿਹੜਾ ਛੇ ਸੌ ਤੇਤੀ ਅੰਕ ਲੈ ਕੇ ਜ਼ਿਲ੍ਹੇ ਵਿੱਚ ਛੇਵਾਂ ਸਥਾਨ ਹਾਸਲ ਕੀਤਾ ਗਿਆ ਹੈ। ਸੱਤਵੇਂ ਜਿਹੜਾ ਨੰਬਰ ਤੇ ਸੈਂਟ ਸੋਲਜਰ ਸਕੂਲ ਕੁਲਾਮ ਦੀ ਤਨਵੀਰ ਕੌਰ ਬੈਂਸ ਪੁੱਤਰੀ ਰਿੰਪਲ ਸਿੰਘ ਬੈਂਸ ਰਹੀ ਹੈ, ਜਿਸ ਵੱਲੋਂ ਛੇ ਸੌ ਇਕੱਤੀ ਅੰਕ ਲੈ ਕੇ ਜਿਹੜਾ ਮੈਰਿਟ ਦੇ ਵਿੱਚ ਆਪਣਾ ਸਥਾਨ ਬਣਾਇਆ ਗਿਆ ਹੈ। ਅੱਠਵੇਂ ਸਥਾਨ ਤੇ ਨਵਾਂਸ਼ਹਿਰ ਦੇ ਪ੍ਰਕਾਸ਼ ਮਾਡਲ ਸੀਨੀਅਰ ਸੈਕੰਡਰੀ ਸਕੂਲ ਦੀ ਛਾਤਰਾ ਖੁਸ਼ੀ ਅਰਮਾਨ ਪੁੱਤਰੀ ਰੋਹਿਤ ਵਾਧਵਨ, ਇਸ ਵੱਲੋਂ ਛੇ ਸੌ ਤੀਹ ਅੰਕ ਲੈ ਕੇ ਜਿਹੜਾ ਆ ਮੈਰਿਟ ਦੇ ਵਿੱਚ ਸਥਾਨ ਬਣਾਇਆ ਗਿਆ ਹੈ। ਅੱਗੇ ਗੱਲ ਕਰਦੇ ਹਾਂ, ਨੌਵੇਂ ਰੈਂਕ ਤੇ ਰਹੀ ਛਾਤਰਾ ਨਰਿੰਦਰ ਕੌਰ ਪੁੱਤਰੀ ਅਮਰਜੀਤ ਕੌਰ ਅਮਰਜੀਤ ਸਿੰਘ, ਇਸ ਵੱਲੋਂ ਜਿਹੜੇ ਆ ਛੇ ਸੌ ਤੀਹ ਅੰਕ ਲਏ ਗਏ ਨੇ। ਇਹ ਛਾਤਰਾ ਜਿਹੜੀ ਆ ਸੈਂਟ ਸੋਲਜਰ ਸਕੂਲ ਕੁਲਾਮ ਦੀ ਛਾਤਰਾ ਹੈ। ਦਸਵੇਂ ਰੈਂਕ ਤੇ ਵੀ ਇਸੇ ਸਕੂਲ ਦੀ ਛਾਤਰਾ ਵਰਿੰਦਾ ਪੁੱਤਰੀ ਨਰਿੰਦਰ ਸਿੰਘ, ਇਸ ਵੱਲੋਂ ਛੇ ਸੌ ਉਣੱਤੀ ਅੰਕ ਲੈ ਕੇ ਜਿਹੜਾ ਆ ਜ਼ਿਲ੍ਹੇ ਵਿੱਚ ਦਸਵਾਂ ਸਥਾਨ ਜਿਹੜਾ ਆ ਹਾਸਲ ਕੀਤਾ ਗਿਆ ਹੈ। ਤੇ ਗਿਆਰ੍ਹਵੇਂ ਸਥਾਨ ਤੇ ਬਾਬਾ ਗੋਲਾ ਸਕੂਲ banga ਦੀ ਛਾਤਰਾ ਬਬਿਤਾ ਕੁਮਾਰੀ ਪੁੱਤਰੀ ਦੀਪਕ ਕੁਮਾਰ ਰਹੀ ਹੈ। ਇਹ ਛਾਤਰਾ ਨੇ ਛੇ ਸੌ ਉਣੱਤੀ ਅੰਕ ਜਿਹੜੇ ਆ ਹਾਸਲ ਕੀਤੇ ਨੇ। ਬਾਰ੍ਹਵਾਂ ਰੈਂਕ ਜਿਹੜਾ ਜ਼ਿਲ੍ਹੇ ਵਿੱਚੋਂ ਬਾਰ੍ਹਵਾਂ ਰੈਂਕ ਆ, ਉਹ ਬੱਚੀ ਜਿਹੜੀ ਆ ਬਲਾਚੌਰ ਪਬਲਿਕ ਸਕੂਲ ਦੀ ਛਾਤਰਾ ਗੁਰਜੋਤ ਕੌਰ ਪੁੱਤਰੀ ਨਰਿੰਦਰ ਸਿੰਘ, ਇਸ ਵੱਲੋਂ ਛੇ ਸੌ ਅਠਾਈ ਅੰਕ ਲੈ ਕੇ ਜਿਹੜਾ ਆ ਜ਼ਿਲ੍ਹੇ ਵਿੱਚ ਜਿਹੜਾ ਆ ਬਾਰ੍ਹਵਾਂ ਸਥਾਨ ਤੇ ਮੈਰਿਟ ਵਿੱਚ ਆਪਣਾ ਜਿਹੜਾ ਆ ਰੈਂਕ ਬਣਾਇਆ ਗਿਆ ਹੈ। ਕੁੱਲ ਜਿਹੜੇ ਬਾਰਾਂ ਬੱਚੀਆਂ ਨੇ ਜਿਹੜਾ ਮੈਰਿਟ ਦੇ ਵਿੱਚ ਆਪਣੀ ਜਿਹੜੀ ਆ ਜਗ੍ਹਾ ਬਣਾਈ ਆ, ਜਿਸ ਵਿੱਚ ਸਭ ਤੋਂ ਵੱਡੀ ਗੱਲ ਹੈ ਕਿ ਸੈਂਟ ਸੋਲਜਰ ਸਕੂਲ ਕਲਾਮ ਦੀ ਜਿਹੜੀ ਛਾ- ਅ, ਪੰਜ ਛਾਤਰਾਵਾਂ ਆ ਇਸ ਵਾਰ ਜਿਨ੍ਹਾਂ ਨੇ ਮੈਰਿਟ ਦੇ ਵਿੱਚ ਆਪਣਾ ਸਥਾਨ ਹਾਸਲ ਕੀਤਾ ਹੈ। ਸੋ ਸਾਡੇ ਪੇਜ ਤੇ ਜੁੜੇ ਰਹਿਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।